ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਸਾਰੇ ਮਿੱਤਰਾਂ ਦੇ ਨਾ ਮੈਸੇਜ ਆਉਂਦੇ ਬਾਈ ਖੇਤਾਂ 'ਚ ਘਰ ਪਾਉਣਾ, ਫਾਰਮ ਹਾਊਸ ਪਾਉਣਾ ਜਾਂ ਸਾਡਾ ਪੁਰਾਣਾ ਫਾਰਮ ਹਾਊਸ ਪਿਆ ਸੀ ਉਹਨੂੰ ਸੋਹਣਾ ਕਿਵੇਂ ਬਣਾ ਸਕਦੇ ਹਾਂ। ਤੇ ਜਿਹੜਾ ਇਹ ਤੁਸੀਂ ਫਾਰਮ ਹਾਊਸ ਦੇਖ ਰਹੇ ਹੋ ਨਾ ਜੀ, ਇਹ 1973 ਦਾ ਬਣਿਆ ਹੋਇਆ ਤੇ ਬਜ਼ੁਰਗਾਂ ਦੀਆਂ ਯਾਦਾਂ ਨੂੰ ਸੰਭਾਲਿਆ ਹੋਇਆ। ਤੇ ਬਾਈ ਜੀ ਹੋਰੀ ਆਪਣੇ ਨਾਲ ਨੇ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਜੇ ਗੱਲ ਕਰੀਏ ਨਾ, ਬਹੁਤ ਖੁਸ਼ੀ ਹੋਈ, ਬਹੁਤ ਸੋਹਣਾ ਲੱਗਦਾ ਜਦੋਂ ਸੜਕ ਤੋਂ ਨੇ, ਬਹੁਤ ਸੋਹਣਾ ਫਾਰਮ ਹਾਊਸ ਬਣਿਆ ਹੋਇਆ। ਇਹ ਬਜ਼ੁਰਗਾਂ ਨੇ ਬਣਾਇਆ ਸੀਗਾ ਜੀ?
ਹਾਂਜੀ, ਸਾਡੇ ਦਾਦਾ ਜੀ ਸਰਦਾਰ ਜੰਗੀਰ ਸਿੰਘ ਬਾਦਸ਼ਾਹ ਉਹਨਾਂ ਨੂੰ ਆਂਦੇ ਸੀ।
ਠੀਕ ਹੈ ਜੀ।
ਇਹ ਉਹਨਾਂ ਨੇ ਇਹ ਢਾਣੀ ਪਾਈ ਸੀ, ਉਹਨਾਂ ਹੀ ਸਾਰਾ ਮਕਾਨ ਵਗੈਰਾ ਜੋ ਪਹਿਲਾਂ ਬਣਾਇਆ ਸੀ।
ਠੀਕ ਹੈ ਜੀ।
ਤੇ ਉਸ ਸਮੇਂ ਦੇ ਹਿਸਾਬ ਨਾਲ ਹੁਣ ਸਾਨੂੰ ਥੋੜ੍ਹਾ ਜਿਹਾ ਲੱਗਾ ਵੀ ਇਹਨੂੰ ਅਸੀਂ ਮਾਡਰਨ ਤਰੀਕੇ ਨਾਲ ਥੋੜ੍ਹਾ ਜਿਹਾ ਚੇਂਜ ਕਰ ਲਈਏ।
ਠੀਕ ਹੈ ਜੀ।
ਫਿਰ ਇਹ ਭਾਜੀ ਹੋਰਾਂ ਨਾਲ ਗੁਰਮੀਤ ਸਿੰਘ ਜੀ ਆਪਣੇ ਮਿੱਤਰ ਨੇ, ਠੇਕੇਦਾਰ ਜੀ, ਇਹਨਾਂ ਨਾਲ ਸੰਪਰਕ ਹੋਇਆ ਤੇ ਫਿਰ ਉਹੀ ਮਿਲ ਕੇ ਜਿਹੜਾ ਆਪੇ ਨਕਸ਼ਾ ਤਿਆਰ ਕਰਕੇ ਥੋੜ੍ਹਾ ਜਿਹਾ ਇਹਨੂੰ ਮੋਡੀਫਾਈ ਕੀਤਾ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜੇ ਕਹਿ ਦਈਏ ਜੀ ਵੀ ਪੁਰਾਣੀ, ਠੀਕ ਹੈ ਜੀ, ਪੁਰਾਣੀਆਂ ਯਾਦਾਂ ਨੂੰ ਯਾਦ ਵੀ ਰੱਖਿਆ, ਚੀਜ਼ ਉਹੀ ਰੱਖ ਲਈ, ਮਾਰੋ ਆਦੀ ਲੁੱਕ ਥੋੜ੍ਹਾ ਜਿਹਾ ਅੱਜ ਦਾ ਸਮਾਂ ਉਹਦੇ ਹਿਸਾਬ ਨਾਲ ਕਰ ਲਈ।
ਤੇ ਜ਼ਿਆਦਾਤਰ ਚੀਜ਼ਾਂ ਉਹੀ ਰੱਖੀਆਂ ਨੇ ਫਿਰ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ। ਤੇ ਇੱਕ ਚੀਜ਼ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ, ਉਸ ਤੋਂ ਪਹਿਲਾਂ ਆਲੇ ਦੁਆਲੇ ਮੈਂ ਦੇਖ ਰਿਹਾ ਜੀ ਗ੍ਰੀਨਰੀ, ਹਰ ਤਰ੍ਹਾਂ ਦਾ ਫਰੂਟ ਵਾਲਾ ਬੂਟਾ ਜੀ, ਇਹ ਵੀ ਪੁਰਾਣੀ ਲੱਗੇ ਹੋਏ?
ਹਾਂਜੀ ਹਾਂਜੀ। ਨਹੀਂ, ਕੁਛ ਦੇ ਜਿਹੜੇ ਸਾਡੇ ਅੰਬਾਂ ਵਗੈਰਾ ਦੇ ਬੂਟੇ ਨੇ ਬਾਹਰ ਇਹ ਟਿਊਬਵੈੱਲ 'ਤੇ, ਉਹ ਬਾਪੂ ਜੀ ਨੇ ਲਾਏ ਨੇ।
ਠੀਕ ਹੈ ਜੀ।
ਕੁਛ ਬੂਟੇ ਹੁਣ ਮੈਨੂੰ ਵੀ ਸ਼ੌਂਕ ਹੈ ਇਸ ਚੀਜ਼ ਨਾਲ।
ਠੀਕ ਹੈ ਜੀ।
ਤੇ ਤਕਰੀਬਨ ਗਰਮੀਆਂ ਦੇ ਹਰ ਤਰ੍ਹਾਂ ਦੇ ਫਰੂਟ ਦੇ ਪੌਦੇ ਔਰ ਨੈਚੁਰਲ ਤੁਸੀਂ ਦੇਖਣ ਲੈ ਜੇ, ਬੜਾ ਵਧੀਆ ਮਾਹੌਲ ਹੈ।
ਬਿਲਕੁਲ ਜੀ।
ਮੈਨੂੰ ਇਹ ਚੀਜ਼।
ਜੇ ਗੱਲ ਕਰੀਏ ਵੀ ਖੇਤਾਂ 'ਚ ਘਰ ਜਾਂ ਫਾਰਮ ਹਾਊਸ ਕਹਿਣਾ ਇੱਕ ਸ਼ਬਦ ਛੋਟਾ ਹੈ, ਪਰ ਫਾਰਮ ਹਾਊਸ ਅਸਲ 'ਚ ਉਦੋਂ ਬਣਦਾ ਜਦੋਂ ਆਲੇ ਦੁਆਲੇ ਗ੍ਰੀਨਰੀ ਹੋਵੇ, ਬਾਕੀ ਖਾਣ ਪੀਣ ਵੀ ਉੱਥੋਂ ਦਾ ਨੈਚੁਰਲ ਹੋਵੇ ਬਿਨਾਂ ਰੇਹ ਸਪਰੇ ਤੋਂ
ਹਾਂਜੀ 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 ਹਾਂਜੀ। ਘਰ ਦੀਆਂ ਸਾਰੀਆਂ ਸਬਜ਼ੀਆਂ ਜੇ ਫਰੂਟ ਘਰ ਦੇ ਤੇ ਬਸ ਵਧੀਆ ਜ਼ਿੰਦਗੀ।
ਜੀ। ਜੀ। ਨਹੀਂ ਸਰ, ਬਹੁਤ ਚੰਗੀ ਸੋਚ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ। ਹਾਂਜੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਰ, ਜੇ ਗੱਲ ਕਰੀਏ ਜੀ, ਬਾਈ ਹੋਰਾਂ ਦੀ ਸੋਚ ਸੀ ਵੀ ਆਪਾਂ ਉਹੀ ਘਰ ਰੱਖਣਾ ਤੇ ਤੁਸੀਂ ਉਹ ਸੋਚ ਨੂੰ ਨੇਪਰੇ ਚਾੜਿਆ ਹੈਗਾ।
ਹਾਂਜੀ,
ਤੇ ਪਹਿਲਾਂ ਕਿਵੇਂ ਸੀ ਘਰ ਤੇ ਕੀ ਕੀ ਆਪਾਂ ਚੇਂਜ ਕੀਤਾ ਜੀ ਬਾਹਰ?
ਪਹਿਲਾਂ ਇਸ ਤਰ੍ਹਾਂ ਜੀ ਵੀ ਜਿਵੇਂ ਪਿੱਛੇ ਲੋਬੀ ਦੇ ਦੋ ਰੂਮ ਬਣੇ ਸਨ ਤੇ ਭਾਜੀ ਨਾਲ ਸੰਪਰਕ ਇਹਨਾਂ ਸੱਦਿਆ, ਮੈਨੂੰ ਬੁਲਾਇਆ ਤੇ ਆਂਦੇ ਵੀ ਆਪਾਂ ਇਹਨੂੰ ਰੈਨੋਵੇਟ ਕਰਕੇ ਥੋੜ੍ਹਾ ਲੁੱਕ ਨਵੀਂ ਚੇਂਜ ਕਰ ਦਈਏ।
ਠੀਕ ਹੈ ਜੀ। ਠੀਕ ਹੈ ਜੀ।
ਉਸ ਹਿਸਾਬ ਨਾਲ ਅਸੀਂ ਆ ਪੋਰਚ ਐਡ ਕਰਤਾ, ਡਰਾਇੰਗ ਰੂਮ ਬਣਾਤਾ, ਉੱਪਰ ਇੱਕ ਰੂਮ ਦੇ ਦਿੱਤਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਚੁਗਾਠਾਂ ਪਹਿਲਾਂ ਕੁਛ ਲੋਹੇ ਦੀਆਂ ਸੀ, ਉਹ ਗਲ ਗਈਆਂ ਸੀ, ਹੁਣ ਚੁਗਾਠਾਂ ਜਿਹੜੀਆਂ ਪੱਥਰ ਦੀਆਂ ਲਾਈਆਂ।
ਠੀਕ ਠੀਕ ਹੈ ਜੀ।
ਇਹ ਪੱਥਰ ਦੀਆਂ ਚੁਗਾਠਾਂ ਨਾ ਇਲਾਹਾਬਾਦ ਸ਼੍ਰੀ ਓਮ ਬੰਨਾ ਸਟੋਨ ਮਾਰਬਲ ਹੈ 9 ਰੋਡ ਤੇ, ਉਹ ਬਣਾ ਕੇ ਲਾ ਕੇ ਨੇ, ਬਹੁਤ ਵਧੀਆ ਚੁਗਾਠਾਂ ਬਣਾਉਂਦੇ ਨੇ, ਉਹ ਨਾ ਗਲਦੀਆਂ ਨਾ ਉਹਨਾਂ ਨੂੰ ਜੰਗਾਲ ਲੱਗਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਵਧੀਆ ਕੁਆਲਿਟੀ ਮਤਲਬ।
ਤੇ ਬਾਕੀ ਵਿਊ ਵਗੈਰਾ ਜਿਹੜਾ ਤੁਸੀਂ ਵੇਖ ਹੀ ਰਹੇ ਜੇ ਸਾਰਾ।
ਠੀਕ ਹੈ ਜੀ।
ਤੇ
ਬਾਹਰੋਂ ਦੋਸਤੋ ਤੁਸੀਂ ਦੇਖ ਹੀ ਲਿਆ ਤੇ ਅੱਜ ਆਪਾਂ ਇੰਟੀਰੀਅਰ ਦਿਖਾਉਣੇ ਆ। ਸਾਹਮਣੇ ਪਸ਼ੂਆਂ ਵਾਲਾ, ਉੱਪਰ ਸੋਲਰ ਸਿਸਟਮ ਲੱਗਿਆ ਹੋਇਆ, ਟਰੈਕਟਰ, ਗੱਡੀ, ਜੀਪ ਤੇ ਸਾਰਿਆਂ ਲਈ ਅਲੱਗ ਇੱਕ ਪਾਰਟ ਜੋ ਬਾਈ ਹੋਰਾਂ ਨੇ ਰੱਖਿਆ ਹੋਇਆ। ਤੇ ਗ੍ਰੀਨਰੀ ਤਾਂ ਖਾਸ ਕਰਕੇ ਜਿਹੜੀ ਸਮੇਂ ਦੀ ਲੋੜ ਹੈ ਅੱਜ। ਬਜ਼ੁਰਗਾਂ ਵੇਲੇ ਤਾਂ ਕਹਿੰਦੇ ਹੁੰਦਾ ਵੀ ਇੱਕ ਨਿੰਮ ਤੋਂ 10 ਨਿੰਮ ਹੋ ਜਾਂਦੇ ਸੀਗੇ, ਪਰ ਹੁਣ 10 ਤੋਂ 1 ਵੀ ਹੋ ਜੇ ਤਾਂ ਉਹ ਬਹੁਤ ਹੈਗਾ, ਕਿਉਂਕਿ ਉਹ ਲਾਉਣੇ ਹੀ ਪੈਣੇ, ਆਪਾਂ ਨੂੰ ਹਿੰਮਤ ਕਰਨੀ ਪੈਣੀ ਹੈ।
ਹਾਂਜੀ ਹਾਂਜੀ
ਤੇ ਆਜੋ ਸਰ, ਜੇ ਗੱਲ ਕਰੀਏ ਜੀ, ਇੰਟੀਰੀਅਰ ਦਾ ਸਾਰਾ ਵਰਕ ਜੀ ਹੁਣ ਤੁਸੀਂ ਆਪਦੇ ਅਕੋਰਡਿੰਗ ਚੇਂਜ ਕੀਤਾ ਹੋਇਆ ਸਾਰਾ?
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ।
ਜਿਸ ਤਰ੍ਹਾਂ ਜਿਸ ਤਰ੍ਹਾਂ ਭਾਜੀ ਨਾਲ ਸਲਾਹ ਮਸ਼ਵਰਾ ਕਰਕੇ, ਅਸੀਂ ਰਾਏ ਕਰਕੇ ਤੇ ਉਸੇ ਤਰ੍ਹਾਂ ਬਣਾਈ ਗਏ ਆ।
ਠੀਕ ਹੈ ਜੀ।
ਜਿਵੇਂ ਡਰਾਇੰਗ ਰੂਮ ਪਹਿਲੋਂ ਇੱਥੇ ਛੋਟਾ ਜਿਹਾ ਰੂਮ ਸੀ, ਅੱਗੇ ਪੋਰਚ ਸੀਗਾ, ਉਹ ਕੱਟ ਕੇ ਇਹਨੂੰ ਪੂਰਾ ਰੂਮ ਬਣਾ ਦਿੱਤਾ ਜੀ ਹੁਣ।
ਠੀਕ ਹੈ ਜੀ। ਤੇ ਵੁਡਨ ਫਲੋਰਿੰਗ ਦਿੱਤੀ ਹੈ ਜੀ, ਦੇਖ ਸਕਦੇ ਹੋ ਤੁਸੀਂ ਬਹੁਤ ਬਰੀਕੀ ਨਾਲ ਤੇ ਬਹੁਤ ਸੋਹਣਾ ਜੇ ਕਹਿ ਦਈਏ ਕੰਮ ਕੀਤਾ ਹੋਇਆ ਹੈਗਾ।
ਹਾਂ ਹਾਂਜੀ, ਵੁਡਨ। ਹਾਂਜੀ ਹਾਂਜੀ
ਤੇ ਆਜੋ ਅੱਗੇ ਲੈ ਕੇ ਚੱਲਦੇ ਹਾਂ।
ਹਾਂਜੀ ਹਾਂਜੀ
ਇੱਕ ਚੀਜ਼ ਤੁਹਾਨੂੰ ਦੋਸਤੋ ਖਾਸ ਦਿਖਾਉਣੀ ਆ, Drawing room, kitchen, lobby open ਆਪਾਂ ਦੇਖ ਲੈਂਦੇ ਆ, ਪਰ ਉਹ ਸਾਰਿਆਂ ਨੂੰ ਮਿਲਾ ਕੇ ਵੀ ਇੰਨੀ ਲੌਬੀ ਓਪਨ ਨਹੀਂ ਹੁੰਦੀ ਜਿੰਨੀ ਬਾਈ ਹੋਰਾਂ ਨੇ ਇਹਦੇ ਵਿੱਚ ਰੱਖੀ ਹੈ। ਇਹ ਬਜ਼ੁਰਗਾਂ ਨੇ ਪਹਿਲਾਂ ਤੋਂ ਹੀ ਐਡੀ ਓਪਨ ਲੌਬੀ ਰੱਖੀ ਸੀਗੀ ਜੀ ਘਰ?
ਹਾਂਜੀ ਹਾਂਜੀ, ਇਹ ਪੁਰਾਣੀ ਲੋਬੀ ਹੈ ਜੀ।
ਠੀਕ ਹੈ ਜੀ। ਕਿੰਨੇ ਬਾਈ ਕਿੰਨੇ ਦੀ ਸੀਗੀ ਜੀ?
ਇਹ ਲਗਭਗ 32 ਬਾਈ 36 ਦੀ ਲੋਬੀ ਹੈ ਜੀ।
32 ਬਾਈ 36 ਦੀ।
ਹਾਂਜੀ ਹਾਂਜੀ
ਬਹੁਤ ਸੋਹਣਾ ਦੇਖ ਸਕਦੇ ਹੋ ਦੋਸਤੋ। ਤੇ ਪੁਰਾਣੀਆਂ ਕੰਧਾਂ ਇਹ ਮਤਲਬ 13 ਇੰਚੀ ਨੇ।
ਹਾਂਜੀ ਹਾਂਜੀ, ਇਹ ਪੁਰਾਣੀ ਡੇਢ ਡੇਢ ਦੀਆਂ ਕੰਧਾਂ, 13 ਇੰਚੀ।
ਠੀਕ ਹੈ ਜੀ। ਤਾਂ ਹੀ ਠੰਡ ਵੀ ਹੈਗੀ ਅੰਦਰ ਜੀ।
ਇਹਦੇ ਨਾਲ ਹਾਂ, ਕਿਚਨ ਹੁਣ ਐਡ ਕੀਤੀ ਹੈ, ਅੱਗੇ ਵੀ ਕਿਚਨ ਹੈ, ਇਹ ਐਂਟਰੀ ਕਰਤੀ ਇੱਧਰ।
ਠੀਕ ਹੈ ਜੀ।
ਤੇ
ਮਤਲਬ ਜੇ ਕਹਿ ਦਈਏ ਵੀ ਆਹ ਕੰਧ ਤੱਕ ਜੀ ਪਹਿਲਾਂ ਘਰ ਹੈਗਾ ਸੀਗਾ?
ਹਾਂਜੀ, ਇਸ ਕੰਧ, ਇਸ ਦੁਆਰ ਤੱਕ ਪਹਿਲੋਂ ਸੀ।
ਠੀਕ ਹੈ ਜੀ। ਇੱਧਰ ਹੁਣ ਕਿਚਨ ਆ।
ਇਸ ਤੋਂ ਅੱਗੇ ਕਿਚਨ, ਫਿਰ ਅੱਗੇ ਛੋਟੀ ਕਿਚਨ, ਬਾਹਰ ਓਪਨ ਵੇੜਾ ਜਿਵੇਂ ਮੰਨ ਲਓ।
ਠੀਕ ਹੈ ਜੀ। ਬਾਹਰ ਓਪਨ ਵਿਹੜਾ ਆ ਗਿਆ ਜੀ।
ਹਾਂਜੀ, ਇੱਧਰੋਂ ਐਂਟਰੀ ਦੇ ਦਿੱਤੀ।
ਠੀਕ ਹੈ ਜੀ। ਇੱਧਰੋਂ ਮੇਨ ਐਂਟਰੀ ਇੱਧਰੋਂ ਦਿੱਤੀ ਹੈ ਜੀ।
ਹਾਂਜੀ, ਇੱਧਰ ਇਹ ਨਵੀਂ ਬਣਾਈ ਹੈ, ਅੱਗੇ ਪੋਰਚ ਵੀ ਨਵਾਂ ਬਣਿਆ ਜੀ।
ਠੀਕ ਹੈ ਜੀ।
ਹਾਂਜੀ,
ਬਹੁਤ ਸੋਹਣੀ ਲੁੱਕ ਆ ਦੋਸਤੋ, ਦੇਖ ਸਕਦੇ ਹੋ। ਤੇ ਕਿੰਨਾ ਰੂਮ ਆ ਜਾਂਦਾ ਜੀ ਗਰਾਊਂਡ ਫਲੋਰ ਤੇ?
ਗਰਾਊਂਡ ਫਲੋਰ ਤਿੰਨ ਬੈੱਡਰੂਮ ਨੇ ਜੀ।
ਠੀਕ ਹੈ ਜੀ।
ਦੋ ਬੈੱਡਰੂਮ ਉੱਪਰ ਨੇ, ਤਿੰਨ ਥੱਲੇ ਨੇ ਜੀ।
ਠੀਕ ਹੈ ਜੀ।
ਹਾਂਜੀ
ਆਜੋ ਵੀ ਦੋਸਤੋ, ਜੇ ਕਹਿ ਦਈਏ ਨਾ ਇੱਕ ਕਿਸੇ ਚੰਗੇ ਰਿਜ਼ੋਰਟ ਦੇ ਵਿੱਚ ਤੁਸੀਂ ਜਾਂਦੇ ਹੋ, ਕਿਤੇ ਚੰਗੀ ਕਹਿੰਦੇ ਫੀਲ ਲੈਣ ਲਈ ਆਪਾਂ ਦੂਰ ਦੂਰ ਜਾਂਦੇ ਹਾਂ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਇੱਕੋ ਫਾਰਮ ਹਾਊਸ ਦੇ ਵਿੱਚ ਮਿਲ ਜਾਣੀਆਂ ਨੇ।
ਹਾਂਜੀ ਹਾਂਜੀ। ਇਹ ਮਤਲਬ ਵੱਡੀ ਵਿੰਡੋ ਜੀ 8 ਫੁੱਟ ਦੀ, ਤੇ ਇਹ ਬਾਹਰ ਪੂਰਾ ਬਾਹਰ ਰੋਡ ਤੱਕ ਦਿਖਦਾ ਜੀ, ਇੰਨਾ ਵਧੀਆ ਵਿਊ ਹੈ ਬਾਹਰ ਜੀ।
ਠੀਕ ਹੈ ਜੀ। ਬਿਲਕੁਲ ਜੀ, ਬਹੁਤ ਸੋਹਣੇ ਤਰੀਕੇ ਨਾਲ। ਸਭ ਤੋਂ ਵੱਡੀ ਗੱਲ ਜੇ ਕਹਿ ਦਈਏ ਫਾਰਮ ਹਾਊਸ ਜਿੰਨਾ ਸੋਹਣਾ, ਉਸ ਤੋਂ ਵੱਧ ਬਾਈ ਹੋਰਾਂ ਦੀ ਤਾਰੀਫ ਹੈ, ਪਰਿਵਾਰ ਦੀ ਤਾਰੀਫ ਹੈ ਵੀ ਗ੍ਰੀਨਰੀ ਨੂੰ ਬਹੁਤ ਧਿਆਨ 'ਚ ਰੱਖਿਆ ਗਾ।
ਹਾਂਜੀ ਹਾਂਜੀ, ਬਹੁਤ ਬਹੁਤ ਜੀ, ਬਿਲਕੁਲ।
ਤੇ ਜਿੱਥੋਂ ਵੀ ਦੇਖਦੇ ਆ ਸ਼ਾਂਤੀ ਮਿਲਦੀ ਆ।
ਹਾਂਜੀ
ਜੋ ਗ੍ਰੀਨਰੀ ਕਹਿੰਦੇ ਨੇ, ਆਪਾਂ ਸੁਬਾਹ ਕਿਤੇ ਕੰਮ ਜਾਂਦੇ ਹਾਂ ਨਾ, ਗ੍ਰੀਨਰੀ ਮੱਥੇ ਲੱਗ ਜੇ, ਤਾਂ ਇੱਥੇ ਸਾਰਾ ਦਿਨ ਗ੍ਰੀਨਰੀ ਮੱਥੇ ਲੱਗਦੀ ਆ ਜੀ।
ਹਾਂਜੀ, ਹਰ ਟਾਈਮ, ਹਰ ਟਾਈਮ ਜੀ, ਬਿਲਕੁਲ।
ਤੇ ਨਾਲ ਵਾਸ਼ਰੂਮ ਅਟੈਚ ਆ ਗਿਆ ਜੀ ਇਹਦੇ।
ਹਾਂਜੀ।
ਤੇ ਇੱਕ ਰੂਮ ਦੋਸਤੋ ਇੱਧਰ ਆ ਜਾਂਦਾ ਹੈਗਾ, ਇਹ 'ਚ ਵੀ ਵੁਡਨ ਫਲੋਰਿੰਗ ਦਿੱਤੀ ਹੋਈ ਆ। ਤੇ ਲੱਕੜ ਦਾ ਜਿਹੜਾ ਸਾਰਾ ਇਹ ਸਾਗਵਾਨ 'ਚ?
ਨਹੀਂ, ਟਾਹਲੀ ਦਾ ਜੀ।
ਅੱਛਾ, ਕਰ ਦੀ ਟਾਹਲੀ ਸੀਗੀ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਜਿਵੇਂ ਪਹਿਲਾਂ ਖੁੱਲੇ ਡੁੱਲੇ ਕਮਰੇ।
ਇਹ ਵੀ ਵਿੰਡੋ ਬਾਹਰ ਗ੍ਰੀਨਰੀ ਦਿਖਦੀ ਹੈ ਜੀ, ਫਸਲ ਵਗੈਰਾ।
ਠੀਕ ਹੈ ਜੀ। ਤੇ ਕੁਛ ਘਰ ਠੰਡਾ ਰਹਿਣ ਦਾ ਕਾਰਨ ਇਹ ਵੀ ਹੈ ਨਾ ਜੀ, ਗ੍ਰੀਨਰੀ ਕਰਕੇ ਬਸ ਬੂਟੇ ਸਾਰੇ ਬਾਹਰ ਲੱਗੇ ਆ, ਛਾਂ ਪੈਂਦੀ ਹੈ ਜੀ ਉਹਨਾਂ ਦੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਛਾਂ ਪੈਂਦੀ, ਹਾਂਜੀ
ਠੀਕ ਹੈ ਜੀ। ਤੇ ਇੱਕ ਚੈਲੰਜ ਤਾਂ ਹੋਊਗਾ ਜੀ, ਮਤਲਬ ਮਨ 'ਚ ਇਹ ਵੀ ਹੁੰਦਾ ਕਈ ਵਾਰ ਦੇਖਦੇ ਆ ਬਿਲਡਰ ਜਾਂ ਆਰਕੀਟੈਕਟ ਦੀ ਸੋਚ ਹੁੰਦੀ ਹੈ ਵੀ ਯਾਰ ਪੁਰਾਣਾ ਘਰ ਢਾਹ ਕੇ ਪਰਾਂ ਕਰੀਏ ਵੀ ਨਵਾਂ ਬਣਾ ਦਾਂਗੇ, ਘੈਂਟ ਦੀ ਚੀਜ਼।
ਹਾਂਜੀ ਹਾਂਜੀ। ਨਹੀਂ, ਸਾਨੂੰ ਜ਼ਿਆਦਾ ਮਤਲਬ ਮੈਨੂੰ ਸ਼ੌਂਕ ਹੈ ਪੁਰਾਣੇ ਘਰ ਵਾਲਾ ਕੋਈ ਵੀ ਆਵੇ, ਮੈਨੂੰ ਕਹੇ ਵੀ ਰੈਨੋਵੇਟ ਕਰੋ, ਮੈਨੂੰ ਖੁਸ਼ੀ ਹੁੰਦੀ ਉਹ ਚੀਜ਼ ਦੀ।
ਠੀਕ ਹੈ ਜੀ।
ਮੈਂ ਕਾਫੀ ਘਰ ਜਿਹੜੇ ਰੈਨੋਵੇਟ ਕੀਤੇ ਨੇ, ਬਹੁਤ ਜ਼ਿਆਦਾ।
ਵੀ ਯਾਰ ਬਜ਼ੁਰਗਾਂ ਦੀ ਜੇ ਕਹਦੇ।
ਹਾਂ, ਪੁਰਾਣੀਆਂ ਜੁੜੀਆਂ ਜੁੜੀਆਂ ਯਾਦਾਂ ਨਾ।
ਠੀਕ ਹੈ ਜੀ। ਉਹੀ ਗੱਲ ਹੈ, ਜਿੱਥੇ ਖੇਡ ਕੇ ਵੱਡੇ ਹੋਏ, ਜਿੱਥੇ ਬਜ਼ੁਰਗਾਂ ਦੀਆਂ ਯਾਦਾਂ ਸੀ, ਮਾਂ ਪਿਓ ਦੀਆਂ, ਉਹ ਸਾਰੀਆਂ ਚੀਜ਼ਾਂ ਨੂੰ ਸਮੇਟ ਕੇ ਤੇ ਆਪਣੇ ਨਾਲ ਆਪਾਂ ਰੱਖਦੇ ਹਾਂ, ਤਾਂ ਇੱਕ ਵੱਡੀ ਗੱਲ ਹੁੰਦੀ ਹੈ ਜਿਹੜੀ ਕਿ ਬਾਈ ਹੋਰਾਂ ਨੇ ਕੀਤੀ ਹੈਗੀ।
ਹਾਂਜੀ ਹਾਂਜੀ
ਤੇ ਇੱਕ ਰੂਮ ਦੋਸਤੋ ਇੱਧਰ ਆ ਜਾਂਦਾ, ਤੇ ਵੈਂਟੀਲੇਸ਼ਨ ਦਾ ਤਾਂ ਪਹਿਲਾਂ ਵਾਲੇ ਜ਼ਮਾਨੇ 'ਚ ਕਹਿੰਦੇ ਇੰਨੀਆਂ ਲਾਈਟਾਂ, ਇੰਨੇ ਏਸੀ ਉਹ ਹੈ ਨਹੀਂ ਸੀ, ਉਹਦੇ ਕਰਕੇ ਸਾਰਿਆਂ 'ਚ ਫੁੱਲ ਲਾਈਟ ਹੈ ਜੀ।
ਮੈਂ ਵਿੰਡੋ ਦੀ ਫੁੱਲ ਲਾਈਟ ਜੀ ਇੱਧਰ। ਹਾਂਜੀ,
ਮਤਲਬ ਚਾਹੇ ਲਾਈਟ ਹੋਵੇ ਨਾ ਹੋਵੇ, ਚਾਨਣ ਪੂਰਾ ਹਰ ਵਕਤ ਮਿਲਣਾ ਗਾ।
ਪੂਰਾ ਪੂਰਾ ਜੀ।
ਤੇ ਇਸ ਤੋਂ ਇਲਾਵਾ ਸਰ ਫਸਟ ਫਲੋਰ ਤੇ ਕੀ ਕੀ ਪਲਾਨ ਆ ਜਾਂਦਾ ਗਾ?
ਫਸਟ ਫਲੋਰ ਤੇ ਦੋ ਬੈੱਡਰੂਮ ਨੇ ਜੀ ਤੇ ਉੱਪਰ ਛੋਟਾ ਜਿਹਾ ਪੋਰਚ ਇੱਕ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਹੋਰ ਕੀ ਕਹਿਣਾ ਚਾਹੋਗੇ ਜੀ? ਜੇ ਕੋਈ ਕਹਿੰਦੇ ਹੁੰਦਾ ਇੱਕ ਜਦੋਂ ਬਿਲਡਰ ਕੰਮ ਕਰਦਾ, ਆਰਕੀਟੈਕਟ ਕੰਮ ਕਰਦਾ, ਜਾਂ ਬਾਈ ਹੋਰਾਂ ਦੀ ਵੀ ਤੁਸੀਂ ਦੇਖੀ ਆ ਸੋਚ
ਹਾਂਜੀ ਹਾਂਜੀ। ਬਸ ਮਿੱਤਰਤਾ ਮੇਨ, ਜਿੱਥੇ ਵੇਖੋ ਜੀ ਘਰ ਬਣਵਾਉਣ ਵਾਲਾ ਤੇ ਬਣਾਉਣ ਵਾਲਾ ਦੋਨਾਂ ਦਾ ਜੇ ਟੋਟਲ ਘਰ ਬਣਾਉਣ ਤੱਕ ਖੁਸ਼ੀ ਖੁਸ਼ੀ ਰਹਿੰਦੇ ਨੇ ਨਾ, ਤੇ ਉਸ ਘਰ ਵਿੱਚ ਜੰਨਤ ਹੀ ਹੈ ਜੀ।
ਜਨਤੀ।
ਖਾਸ ਕਰਕੇ ਜਿਹਨੇ ਕੰਮ ਕਰਨਾ ਨਾ ਜੀ, ਜਿਹਨੇ ਇੱਟ ਲਾਉਣੀ, ਮਜ਼ਦੂਰਾਂ ਨੇ ਕਰਨਾ, ਜੇ ਉਹ ਖੁਸ਼ ਗਏ ਨਾ ਘਰੋਂ ਤੇ ਮਕਾਨ ਦੇ ਵਿੱਚ ਸਕੂਨ ਮਿਲੇਗਾ ਜੀ।
ਬਿਲਕੁਲ ਬਿਲਕੁਲ ਜੀ, ਸਭ ਤੋਂ ਜੀ।
ਸਭ ਤੋਂ ਵੱਡੀ ਗੱਲ ਆ ਜੀ। ਹਾਂ,
ਤੇ ਬਾਈ ਜੀ ਤੁਸੀਂ ਵੀ ਕੁਝ ਕਹਿਣਾ ਚਾਹੋ, ਕਿਉਂਕਿ ਗ੍ਰੀਨਰੀ ਬਹੁਤ ਤੁਸੀਂ ਮੇਨਟੇਨ ਕੀਤੀ ਹੋਈ ਆ ਤੇ ਬਜ਼ੁਰਗਾਂ ਦੀਆਂ ਯਾਦਾਂ ਸੰਭਾਲੀਆਂ ਜੀ।
ਭਾਈ ਸਾਹਿਬ, ਮੈਨੂੰ ਇਸ ਚੀਜ਼ ਦਾ ਸ਼ੌਂਕ ਸੀ ਵੀ ਜਿੱਥੇ ਮੈਂ ਰਹਾਂ, ਮੈਨੂੰ ਵੀ ਸਵੇਰੇ ਉੱਠਾਂ ਚਿੜੀਆਂ ਦੀਆਂ ਆਵਾਜ਼ਾਂ ਅਤੇ ਇੱਦਾਂ ਦੇ ਪੰਛੀ ਵਧੀਆ ਵਧੀਆ, ਕੁਦਰਤੀ ਮਾਹੌਲ ਹੋਏ, ਉਹ ਜਿਹੜਾ ਫਿਰ ਉਹ ਮਾਹੌਲ ਜਿਹੜਾ ਉਹ ਦਰੱਖਤਾਂ ਨਾਲ ਹੀ ਹੋ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਕੁਦਰਤੀ ਮਾਹੌਲ ਜਿਵੇਂ।
ਜਦੋਂ ਆਪਾਂ ਦਰੱਖਤ ਲਾਵਾਂਗੇ ਤਾਂ ਫਿਰ ਪੰਛੀ ਆਉਣਗੇ, ਵਾਤਾਵਰਨ ਵਧੀਆ ਰਹੇਗਾ ਅਤੇ ਇਸੇ ਕਰਕੇ ਥੋੜ੍ਹਾ ਜਿਹਾ ਸੈਟਅਪ ਥੋੜ੍ਹਾ ਜਿਹਾ ਵਧੀਆ ਬਣ ਗਿਆ, ਚਲੋ
ਠੀਕ ਹੈ ਜੀ। ਠੀਕ ਹੈ ਜੀ।
ਆਪੇ ਸ਼ੌਂਕ ਇਹਨਾਂ ਨੂੰ ਗਰੀਨਰੀ ਬਾਰੇ, ਫਸਲ ਬਾੜੀ ਬਾਰੇ, ਬੂਟਿਆਂ
ਕੁਦਰਤ ਤੋਂ। ਹਾਂਜੀ।
ਠੀਕ ਹੈ
ਬਾਰੇ, ਫਲਾਂ ਬਾਰੇ ਬਹੁਤ ਜ਼ਿਆਦਾ ਸ਼ੌਂਕ ਹੈ ਭਾਜੀ ਨੂੰ।
ਜੀ। ਤੇ ਲਓ ਵੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸੋ ਵੀ ਬਾਈ ਹੋਰਾਂ ਦਾ ਘਰ ਤੁਹਾਨੂੰ ਕਿਵੇਂ ਲੱਗਿਆ। ਤੇ ਜਿਹੜੇ ਮਿੱਤਰ ਪੁੱਛਦੇ ਹੁੰਦੇ ਬਾਈ ਫਾਰਮ ਹਾਊਸ ਦੀ ਵੀਡੀਓ ਲੈ ਕੇ ਆਓ, ਤਾਂ ਇਹਨੂੰ ਤੁਸੀਂ ਫਾਰਮ ਹਾਊਸ ਕਹਿ ਲਓ, ਚਾਹੇ ਤੁਸੀਂ ਇੱਕ ਕਹਿੰਦੇ ਘਰ ਕਹਿ ਲਓ, ਜਿਹਦੀ ਲੁੱਕ ਤੁਹਾਡੇ ਲਈ ਦੋਨੇ ਪਾਸਿਓਂ ਮੇਨ ਜਿਹੜੀਆਂ ਚੀਜ਼ਾਂ ਨੇ, ਗ੍ਰੀਨਰੀ ਦਾ ਧਿਆਨ, ਸਫਾਈ ਦਾ ਧਿਆਨ ਤੇ ਮਾਹੌਲ ਟੈਂਪਰੇਚਰ ਦਾ ਧਿਆਨ ਜਿਹੜਾ ਬਾਈ ਹੋਰਾਂ ਨੇ ਰੱਖਿਆ ਹੋਇਆ, ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਗਾ। ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਗਾ, ਖਾਸ ਕਰਕੇ ਐਲਨਾਬਾਦ, ਸਰਸਾ ਤੇ ਜੀਵਨ ਨਗਰ ਜੀ।
ਹਾਂਜੀ, ਮੰਨਗਰ।
ਤੇ ਇੱਧਰ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋ, ਬਾਈ ਗੁਰਮੀਤ ਹੋਰਾਂ ਦਾ ਬਹੁਤ ਜੇ ਕਹਿ ਦਈਏ ਨਿਪੁੰਨਤਾ ਨਾਲ, ਧਿਆਨ ਨਾਲ ਕੰਮ ਕਰਦੇ ਨੇ, ਸਾਫ਼ ਸੁਥਰਾ ਕੰਮ ਕਰਦੇ ਨੇ, ਘਰ ਵਾਂਗ ਕੰਮ ਕਰਦੇ ਨੇ। ਤੇ ਨੰਬਰ ਮੈਂ ਸਕਰੀਨ 'ਤੇ ਦਿੱਤਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਧੰਨਵਾਦ ਦੋਸਤੋ, ਧੰਨਵਾਦ।
ਸਤਿ ਸ਼੍ਰੀ ਅਕਾਲ।